ਕਮਾਲ ਦਾ ਸੀਨ। ਤੂੰ ਰਿਕਸ਼ਾ ਚਲਾ ਰਿਹਾ, ਰਿਕਸ਼ੇ ਵਾਲੇ ਨੂੰ ਬਿਠਾਇਆ ਹੋਇਆ। ਉਹਦੇ ਨਾਲ ਭਾਅ ਘੱਟ ਕਰ ਲਿਆ ਵੀ ਜੇ ਰਿਕਸ਼ਾ ਮੈਂ ਚਲਾਵਾਂ ਫੇਰ।
ਭਾਜੀ, ਇਹ ਦੇਵੀ ਦੇ ਨਾਲ ਮੁੰਡੇ ਦੀ ਜਾ ਕੇ ਆਏ ਸੀ।
ਯਾਰ ਇੱਥੇ ਮੈਂ ਦੁਬਾਰਾ ਆਊਂ ਕਿਤੇ। ਉਹ ਵੀ ਯਾਰ ਫੋਟੋਆਂ ਤੇਰੇ ਕੋਲ ਹੀ ਸੀ, ਤੂੰ ਮੈਨੂੰ ਦਿੱਤੀ ਆ।
ਉਹੀ
ਦੇਵੀ ਦਿਆਲ ਦੇ ਤੇ ਮੇਰੀ ਆ।
ਦੇਵੀ ਦਿਆਲ, ਹਾਂ।
ਉਹ ਦੇਵੀ ਦਿਆਲ ਦੇ ਕੋਲੋਂ ਲੰਘ ਰਹੇ ਸੀ ਨਾ, ਕੁੱਬਿਆਂ ਤੋਂ ਲੰਘ ਰਹੇ ਸੀ।
ਕੁੱਬੇ ਕੁੱਬੇ ਕ੍ਰਾਸ ਕੀਤੇ ਨਾ, ਕੁੱਬੇ ਅਸੀਂ ਆ ਟੂਲ ਟੈਕਸ ਆ ਗਿਆ ਸੀ।
ਆ ਗਏ ਬਸ, ਟੋਲ ਟੈਕਸ ਜਾਂ ਲੰਘ ਲਈਏ, ਆ ਗਏ।
ਆ ਗਏ, ਆ ਗਏ ਬਸ।
ਅੱਜ ਹੁਣ ਤਾਂ ਬ੍ਰੈਡ ਪਕੌੜਿਆਂ ਜੋਗੇ ਹੋ ਗਏ ਅਸੀਂ। ਆ ਗਏ।
ਲਓ ਜੀ, ਸੰਧੂ ਸਾਹਿਬ ਦੇ ਪੁਰਾਣੇ ਆੜੀ ਮਿਲਣਗੇ ਅੱਜ।
ਹਾਂ ਹਾਂ ਯਾਰ, ਹਾਂ ਹਾਂ ਬਣਾਈ।
ਹੂੰ ਹੂੰ ਆ
ਆਏ ਹਾਏ ਆਏ ਹਾਏ, ਆ ਸਾਡੀ ਫੋਟੋ ਜ਼ਰੂਰ ਲਈ ਆ।
ਬੱਲੇ ਬੱਲੇ, ਫੋਟੋ।
ਮੂੰਹ ਨਹੀਂ ਤੁਹਾਡਾ ਉਧਰ ਆ ਰਿਹਾ।
ਮੈਂ ਫੋਟੋ ਮੈਂ ਕਰਦਾ ਮੂਹਰੇ ਆ ਕੇ ਜੀ।
ਉਧਰ ਨੂੰ ਕਰ ਲਓ ਮੂੰਹ।
ਮੂੰਹ ਵੀ ਲੈ ਆਉਂਦੇ ਆ।
ਅਸੀਂ ਕਿਹਾ ਭਾਜੀ।
ਕੀ ਹਾਲ ਹੈ ਜੀ?
ਕੀ ਹਾਲ ਹੈ ਜੀ?
ਨਵਦੀਪ ਗਿੱਲ, HARJITnagra,
ਹਾਂਜੀ ਜੀ,
ਉਹਦੇ ਵਾਲੇ ਬਿੰਦ ਰੱਖੀਆ ਬਿੱਟੀ ਹੰਸਰਾਜ ਸਰਦੂਲ ਸਿਕੰਦਰ।
ਹਾਂਜੀ।
ਮੈਨੂੰ ਕਹਿੰਦਾ ਨਾ, ਇਹਦਾ ਅੰਦਾਜ਼ ਬੜਾ ਇਸ ਤਰ੍ਹਾਂ ਹੀ, ਪਾਤਰ ਤੋਂ ਵੀ ਜ਼ਿਆਦਾ ਸੂਖਮ ਜਿਹਾ ਅੰਦਾਜ਼। ਮੈਨੂੰ ਕਹਿੰਦਾ, ਭਾਜੀ ਜਿਹੜਾ ਪੁੱਤ ਕਮਾਊ ਨਾ ਹੋਵੇ ਉਹਨੂੰ ਘਰੋਂ ਥੋੜ੍ਹਾ ਕੱਢ ਦੇਈਦਾ। ਬਿੰਦ ਰੱਖੀਏ ਨੂੰ ਪਾਈ ਜਾਂਦਾ ਦੋ ਦੋ ਗੀਤ। ਹਾਏ ਹਾਏ, ਯਾਦ ਆ?
ਬੇਟਾ, ਵੀਰੇ ਨੂੰ ਕਢਾ, ਵੀਰਾ ਬਹੁਤ ਰੋ ਰਿਹਾ। ਬੇਟੇ, ਜਲਦੀ ਕਰ, ਤੇਰੇ ਪਾਪਾ ਨੇ ਰੋਟੀ ਬਣਾਣੀ ਆ।
ਮੰਮੀ, ਮੈਂ ਆਉਣੀ ਆ। ਹਾਏ ਮੈਂ ਮਰ ਜਾਂ, ਮੇਰੇ ਸੋਹਣੇ ਵੀਰੇ ਨੂੰ ਕੀ ਹੋ ਗਿਆ? ਓ ਹੋ ਹੋ ਹੋ, ਮੈਂ ਉਈ ਸੌਂ ਜਾ ਮਾਣੋ, ਬਿੱਲੀ ਆ ਗਈ। ਸੌਂ ਜਾ ਬੱਬੂਆ, ਮਾਣੋ ਬਿੱਲੀ ਆਈ ਆ। ਸੌਂ ਜਾ ਬੱਬੂਆ, ਮਾਣੋ ਬਿੱਲੀ ਆਈ ਆ। ਲੁਕ ਜਾ ਤੂੰ ਲੁਕ ਜਾ ਵੇ ਨਾ ਇੱਥੇ ਰੁਕ, ਮਾਰ ਤੋੜ ਜਾਂਦਾ ਛੇੜ ਨਾ ਕੋਈ ਕੰਟਾ। ਆਪਾਂ ਨੇ ਵੀ ਉਵੇਂ ਦੀ ਚੋਰ ਚੁੱਪ ਲਾਈ ਆ। ਮੁੰਨੀ ਸੌਂ ਜਾ ਬੱਬੂਆ, ਮਾਣੋ ਬਿੱਲੀ ਆਈ ਆ। ਗੋਲ ਗੋਲ ਚਿੱਟੀ ਖਾਂਦੀ ਅੱਕਾਂ ਚਿੱਟੀ, ਕਰੇ ਮਿਆਉ ਮਿਆਉ ਤੇ ਮੁੰਡੀ ਬੜੀ ਮਿੱਠੀ। ਮੀਆਂ ਮਿੱਠੂ ਇੱਕ, ਮੀਆਂ ਮਿੱਠੂ ਇੱਕ, ਅਰਜਨ ਦੇ ਚਤਰਾਈ ਆ।
ਹਾਏ
ਹਾਏ ਮੈਂ ਮਰ ਜਾਂ, ਮੇਰੇ ਵੀਰ ਨੂੰ ਭੁੱਖ ਲੱਗੀ ਹੋਈ ਆ। ਬੋਲਣਾ, ਭੁੱਖ ਲੱਗੀ ਹੋਈ ਆ। ਕਿੰਨੀ ਦੇਰ ਬਾਅਦ ਬੋਲਿਆ, ਮਾਂ ਜੇ ਮੈਂ ਉਰੇ ਤਾਂ। ਮੰਮੀ, ਬੱਬੂ ਨੂੰ ਦੁੱਧ ਦੇ ਦੇ।
ਬੇਟੇ, ਜੇ ਹੁਣ ਤੇ ਮੈਨੂੰ ਦੁੱਧ ਪਿਆ ਕੇ ਹਟੀ ਆ।
ਤਾਂ ਫਿਰ ਸੌਂ ਜਾ ਬੱਬੂਆ, ਮਾਣੋ ਬਿੱਲੀ ਆਈ ਆ। ਦੇਖ ਮਾਣੋ ਬਿੱਲੀ, ਹੁਣ ਜੇ ਤੂੰ ਆਏਂਗੀ, ਸਾਡਾ ਬੱਬੂ ਸੁੱਤਾ, ਆ ਕੇ ਜਿੱਥੇ ਗਏਂਗੀ। ਅਸਾਂ ਵੀ ਦਿਲੋਂ ਦੇਖੋ ਰੋਟੀ ਮੰਗਵਾਈ ਆ।
ਹੁਣ ਸੌਂ ਗਿਆ।
ਮੈਂ ਖੇਲਦੇ ਆ ਮਾਂ।
ਪੁੱਤ, ਧਿਆਨ ਨਾਲ ਦੇਖ ਲੈ, ਘਰਾੜੇ ਤਾਂ ਤੇਰੇ ਡੈਡੀ ਦੇ ਲੱਗਦੇ ਆ।
ਮੈਂ ਜਾਣੀ ਆ ਵਿੱਚ ਫੇਰ ਉੱਠ ਖੜੀ ਬਿਮਾਰੀ ਜੀ, ਮੇਰੇ ਤੋਂ ਨਹੀਂ ਕਢਾਉਂਦਾ। ਬੱਬੂ ਵੀਰੇ ਸੌਂ ਜਾ, ਇੱਕ ਹਲੇ ਤੂੰ ਛੋਟਾ, ਜਦ ਤੂੰ ਵੱਡਾ ਹੋ ਜਾਏਗਾ ਆਪਾਂ ਬਹੁਤ ਦੂਰ ਖੇਡਣ ਜਾਇਆ ਕਰਾਂਗੇ। ਹਲੇ ਤੂੰ ਨਿਆਣਾ ਨਾ, ਇਸ ਲਈ ਸੌਂ ਜਾ ਬੱਬੂਆ, ਤੈਨੂੰ ਬਿੱਲੀ ਆਈ ਆ।
ਹਾਏ ਹਾਏ।
ਕਿਆ ਬਾਤ ਹੈ, ਕਿਆ ਬਾਤ।
ਬਿਲਕੁਲ ਉਹੀ। ਕਿਤਾਬ ਉੱਤੇ ਸੱਜਣਾ ਦਾ ਨਾਂ। ਇਹ ਤੋਂ ਪਹਿਲਾਂ ਬਾਪੂ ਜੀ ਦੇ ਸ਼ੇਰ ਸੀਗੇ।
ਹਾਂ।
ਆਪਣੀ ਰੂਹ ਦੀਆਂ ਸਾਰਾਂ ਕਿੱਥੇ, ਰੂਪ ਦੀਆਂ ਗੁਲਜ਼ਾਰਾਂ ਕਿੱਥੇ, ਢਲਿਆ ਰੂਪ ਕੁਠਾਲੀ ਦਿਲ ਦੀ, ਇਸ ਨੂੰ ਹੋਰ ਨਿਖਾਰਾਂ ਕਿੱਥੇ। ਐਵੇਂ ਇੱਕ ਭੁਲੇਖਾ ਕੁੰਦਾ, ਪਿਆਰ ਚ ਹੁੰਦੀਆਂ ਹਾਰਾਂ ਕਿੱਥੇ। ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ, ਬਸ ਮੇਰੇ ਹੁੰਦਾ ਮੈਨੂੰ ਤਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਲਿਖਣੇ ਨੂੰ ਜਦੋਂ ਸੀ ਕਲਮ ਚੁੱਕ ਲੈਂਦੀ, ਤੇਰੀ ਤਾਂ ਨਿਗਾਹ ਸੀ ਝੱਟ ਮੇਰੇ ਉੱਤੇ ਪੈਂਦੀ, ਤੋੜ ਕੇ ਕਲਮ ਸੁੱਟ ਦਿੰਦੀ ਸੀ ਪਰਾਂ, ਤਾਂ ਵੀ ਅੰਮੀਏ ਨੀ ਕਿਵੇਂ ਲਿਖਿਆ ਗਿਆ। ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਹਾਸਿਆਂ ਦੇ ਉੱਤੇ ਵੀ ਇਹ ਲਾਉਣੀਆਂ ਪਾਬੰਦੀਆਂ, ਸੋਚ ਲੈ ਨੀ ਮਾਏ ਇਹ ਗੱਲਾਂ ਨੀ ਓ ਚੰਗੀਆਂ। ਧੁੱਪ ਵਾਂਗੂ ਸਾੜਦੀ ਨਾ ਦੇਖੀ ਕੋਈ ਛਾਂ, ਧੁੱਪ ਵਾਂਗੂ ਸਾੜਦੀ ਨਾ ਦੇਖੀ ਕੋਈ ਛਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਦਿਲ ਹੈ ਨੀ ਮਾਏ ਦਿਲ ਨਹੀਂ ਓ ਕੋਈ ਸਲੇਟ ਨੀ, ਚਿੱਤ ਕਰੇ ਲਿਖੋ ਚਿੱਤ ਕਰੇ ਦਿਓ ਮੇਟ ਨੀ, ਇਹ ਗੱਲ ਪੁੱਗਦੀ ਨੀ ਹੁੰਦੀ ਹਰ ਥਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ, ਹਾਏ ਅੰਮੀਏ ਨੀ ਕਿਵੇਂ ਲਿਖਿਆ ਗਿਆ। ਬੈਠ ਕੇ ਤਾਂ ਦੱਸ ਮੇਰਾ ਜਿਹੜਾ ਵੀ ਕਸੂਰ ਨੀ, ਮੰਨਣ ਵਾਲੀ ਮੈਂ ਗੱਲ ਮੰਨ ਨੂੰ ਜ਼ਰੂਰ ਨੀ। ਅੰਦਰੋਂ ਤੂੰ ਬੋਲ ਜਿਹੜੀ ਗੱਲ ਮੈਂ ਪੁੱਛਾਂ, ਅੰਦਰੋਂ ਤੂੰ ਬੋਲ ਜਿਹੜੀ ਗੱਲ ਮੈਂ ਪੁੱਛਾਂ, ਹਾਏ ਅੰਮੀਏ ਨੀ ਆਪੇ ਲਿਖਿਆ ਗਿਆ। ਦਿਲ ਦੀ ਕਿਤਾਬ ਉੱਤੇ ਸੱਜਣਾ ਦਾ ਨਾਂ, ਬਸ ਮੇਰੇ ਹੁੰਦਾ ਮੈਨੂੰ ਢੂੰਡਦੀ ਤੂੰ ਤਾਂ, ਆਇਓ ਨੀ ਤੇ ਮਲੇਸ਼ੀਆ ਦੇ।
ਓਏ
ਕਿਆ ਬਾਤ!
ਦੇਖ ਲੈ, 5.25 ਮਿੰਟ ਰਹਿਣੇ ਸੀ।
ਹੂੰ।
ਤੁਸੀਂ ਵੀ ਭੈਣ ਜੀ ਸੁਣ ਰਹੇ ਸੀ? ਓ ਵੈਰੀ ਗੁੱਡ, thank you ਜੀ, Thank you ਜੀ।
ਸ਼ੀਸ਼ਾ ਥੱਲੇ ਕਰਕੇ ਸੁਣ ਰਹੇ ਸੀਗੇ।
ਮੈਨੂੰ ਐ ਲੱਗਿਆ ਵੀ ਵੱਖ ਜਿਹੇ ਹੋ ਨਾ ਤੁਸੀਂ ਪਿੱਛੇ।
ਉਹ ਨਵਾਂ ਨਵਾਂ ਨਾ ਉਹਦਾ ਵੱਡਾ ਹੋਇਆ।
ਹਾਏ ਹਾਏ, ਮੈਂ
ਛੱਡਣਾ ਨਹੀਂ ਹੈਗਾ।
ਉਹ ਦੇਖ ਲਓ ਸਾਹਮਣੇ।
ਇਹਦਾ
ਇਹ ਰਿਕਾਰਡਿੰਗ 'ਚ ਵੀ ਜਾਊਗਾ।
ਇਹਦਾ ਪਹਿਲਾਂ ਗਿੱਲ ਸਾਹਿਬ ਨੂੰ ਨੀ ਛੱਡਿਆ, ਉਹਨਾਂ ਨੂੰ ਮੇਰੇ ਗਾਲਾਂ ਪੈ ਰਹੀਆਂ ਸੀ ਵੀ ਘਰੇ ਨਹੀਂ ਆਏ।
ਹਾਂਜੀ।
ਹੁਣ ਫੜ ਲਿਆ।
ਇੱਕ ਵਾਰ ਇਹਨਾਂ ਨੇ ਯਾਦ ਕਰਾਇਆ ਇਹਨਾਂ ਨਾਲ ਸੰਬੰਧਿਤ
ਬਹੁਤ ਅਸੀਂ ਆਪਾਂ ਸੁਣਦੇ ਸੀ ਤੁਹਾਡੀ, ਤਾਂ ਹੀ ਤਾਂ ਮੈਂ ਤੁਹਾਨੂੰ ਪੁੱਛ ਰਹੀ ਸੀ।
ਪਾਤਰ ਸਾਹਿਬ ਦੀ ਤੇ ਇਹਨਾਂ ਦੀ ਗੱਲ ਸਾਂਝੀ ਕਰਾਈ। ਉਹ ਇਕੱਠ ਸੀਗਾ, ਕਵੀ ਵੀ ਸੀ ਤੇ ਗਾਇਕ ਵੀ ਸੀ। ਇਹ ਛਾ ਗਿਆ, ਜ਼ਿਆਦਾ ਛਾ ਗਿਆ। ਉਸ ਤੋਂ ਬਾਅਦ ਪਾਤਰ ਦੀ ਵਾਰੀ ਆਈ। ਪਾਤਰ ਦਾ ਜਿਵੇਂ ਉਹ ਸੂਖਮ ਵਿਅੰਗ ਹੁੰਦਾ ਸੀ।